ਬਾਬਾ ਜੀ, ਇੱਥੇ ਗੁਰੂ ਘਰ ਦੇ ਕੋਲੇ ਬਾਣੀ ਦੀ ਬੇਅਦਬੀ ਹੋਈ ਹੈ। ਸਾਨੂੰ ਸੁਣ ਕੇ ਇੰਨਾ ਅਚੰਭਾ ਲੱਗਾ ਕਿ ਇਹ ਕੀ ਭਾਣਾ ਵਾਪਰ ਗਿਆ।
ਮੋਗਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸ਼ਹਿਰ ਮੋਗਾ ਦੇ ਵਿੱਚ ਗੁਰਬਾਣੀ ਦੀ ਬੇਅਦਬੀ ਨੂੰ ਅੱਜ 4 ਦਿਨ ਹੋ ਚੁੱਕੇ ਨੇ, ਪਰ ਚਿੰਤਾ ਦੀ ਗੱਲ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅਜੇ ਤੱਕ ਕਿਸੇ ਵੀ ਦੋਸ਼ੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਬੇਅਦਬੀ ਦੀ ਘਟਨਾ ਨੇ ਸਾਰੇ ਸਿੱਖ ਭਾਈਚਾਰੇ ਨੂੰ ਗਹਿਰਾਈ ਦੇ ਨਾਲ ਝੰਜੋੜ ਕੇ ਰੱਖ ਦਿੱਤਾ ਹੈ। ਲੋਕਾਂ ਦੇ ਮਨ ਵਿੱਚ ਗੁੱਸਾ ਤੇ ਨਾਰਾਜ਼ਗੀ ਵੱਧ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਜਥੇਦਾਰ ਅਰਸ਼ਦੀਪ ਸਿੰਘ ਪਿਛਲੇ 3 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਉਹਨਾਂ ਦੀ ਸਿਹਤ ਵੀ ਹਰ ਦਿਨ ਨਾਜ਼ੁਕ ਹੋ ਰਹੀ ਹੈ, ਪਰ ਫਿਰ ਵੀ ਅਜੇ ਤੱਕ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ। social media ਤੇ ਵੀ ਲੋਕ ਗਿਲਾ ਕਰਦੇ ਹੋਏ ਨਜ਼ਰ ਆ ਰਹੇ ਨੇ। ਜਿੱਥੇ ਹੋਰ ਵੀਡੀਓਜ਼ ਬਹੁਤ ਤੇਜ਼ੀ ਦੇ ਨਾਲ ਵਾਇਰਲ ਕੀਤੀਆਂ ਜਾਂਦੀਆਂ ਨੇ, ਉੱਥੇ ਗੁਰੂ ਸਾਹਿਬ ਦੀ ਬੇਅਦਬੀ ਵਰਗੇ ਗੰਭੀਰ ਮਾਮਲੇ ਦੀ ਵੀਡੀਓ ਨੂੰ ਬਹੁਤ ਘੱਟ ਲੋਕਾਂ ਨੇ ਹੀ ਸਾਂਝਾ ਕੀਤਾ ਹੈ। ਇਹ ਮਾਮਲਾ ਸਿਰਫ ਕਿਸੇ ਇੱਕ ਦਾ ਨਹੀਂ ਹੈ, ਸਗੋਂ ਪੂਰੇ ਭਾਈਚਾਰੇ ਦੀ ਸ਼ਰਧਾ ਦੇ ਨਾਲ ਜੁੜਿਆ ਹੋਇਆ ਹੈ। ਇਸ ਲਈ ਸਾਰਿਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਕੱਠੇ ਹੋ ਕੇ ਗੁਰੂ ਸਾਹਿਬ ਦੀ ਬੇਅਦਬੀ ਦੇ ਵਿਰੋਧ ਵਿੱਚ ਆਪਣੀ ਆਵਾਜ਼ ਨੂੰ ਬੁਲੰਦ ਕਰੋ। ਇਸੇ ਮੁੱਦੇ ਤੇ ਭਾਈ ਮਾਲ ਜੀ ਨੇ ਵੀ ਇੱਕ ਵੀਡੀਓ ਸਾਂਝੀ ਕੀਤੀ ਹੈ। ਉਹਨਾਂ ਦਾ ਕੀ ਕਹਿਣਾ ਤੁਸੀਂ ਸੁਣ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹਿਰ ਮੋਗਾ ਵਿਖੇ ਸਾਡੇ ਜਥੇਦਾਰ ਜੀ ਸਿੰਘ ਸਾਹਿਬ ਜਥੇਦਾਰ ਬਾਬਾ ਅਰਸ਼ਦੀਪ ਸਿੰਘ ਜੀ ਦੇ ਗ੍ਰਹਿ ਵਿਖੇ ਅੱਜ ਸ਼ਹਿਰ ਦੀਆਂ ਸਮੂਹ ਸੰਗਤਾਂ ਦਲ ਪੰਥ ਦੇ ਸਿੰਘ ਹਾਜ਼ਰ ਹੋਏ ਹਨ ਤੇ ਹਾਜ਼ਰ ਹੋ ਕੇ ਇਹੀ ਬੇਨਤੀ ਅਸੀਂ ਕਰਨ ਲੱਗੇ ਹਾਂ ਕਿ ਅੱਜ ਤੋਂ 3-4 ਦਿਨ ਪਹਿਲਾਂ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਕਿ ਜਿਸ ਨਾਲ ਸਾਡੇ ਕੀ ਸਾਰੇ ਸਿੱਖ ਸੰਗਤਾਂ ਦੇ ਹਿਰਦੇ ਵਲੂੰਧਰੇ ਗਏ। ਘਟਨਾ ਇੰਜ ਹੋਈ ਕਿ ਨਗਰ ਕਿਹੜਾ ਸੀਗਾ ਜੀ?
ਉਹ ਵਿਸ਼ਵਕਰਮਾ।
ਹਾਂ, ਵਿਸ਼ਵਕਰਮਾ ਭਵਨ ਜਿਹੜਾ ਨੇੜੇ ਸਾਈਂ ਧਾਮ ਮੰਦਿਰ ਜਿੱਥੇ ਬਣਿਆ ਹੋਇਆ ਹੈ, ਉੱਥੇ ਗੁਰਦੁਆਰਾ ਵਿਸ਼ਵਕਰਮਾ ਭਵਨ ਉੱਥੇ ਹੈ ਤੇ ਨਾਲ ਹੀ ਉੱਥੇ ਨਗਰ ਹੈ ਜਿਹੜਾ ਪਿਛਲੇ ਪਾਸੇ।
ਗੁਰਦੁਆਰਾ ਵਿਸ਼ਵਕਰਮਾ ਭਵਨ, ਵਿਸ਼ਵਕਰਮਾ ਭਵਨ, ਕੁਲਾਰ ਨਗਰ, ਕੁਲਾਰ ਨਗਰ,
ਉੱਥੋਂ ਸਾਨੂੰ ਕਿਸੇ ਸਿੰਘ ਨੇ ਫੋਨ ਲਾਇਆ ਗੁਰਦੁਆਰਾ ਸਾਹਿਬ ਵਿੱਚੋਂ ਕਿ ਬਾਬਾ ਜੀ, ਇੱਥੇ ਗੁਰੂ ਘਰ ਦੇ ਕੋਲੇ ਬਾਣੀ ਦੀ ਬੇਅਦਬੀ ਹੋਈ ਹੈ।
ਕੁਲਾਰ ਨਗਰ।
ਸਾਨੂੰ ਸੁਣ ਕੇ ਇੰਨਾ ਅਚੰਭਾ ਲੱਗਾ ਕਿ ਇਹ ਕੀ ਭਾਣਾ ਵਾਪਰ ਗਿਆ। ਚਲੋ ਅਸੀਂ ਆਪਦਾ ਹੋਸ਼ ਸੰਭਾਲ ਕੇ ਉਸ ਜਗ੍ਹਾ ਤੇ ਗਏ, ਨਾਲ ਸਿੰਘ ਸਾਡੇ ਗਏ ਤੇ ਜਾ ਕੇ ਕੀ ਵੇਖਿਆ ਕਿ ਕੂੜੇ ਦੇ ਢੇਰ ਦੇ ਨਾਲ ਰਹਿਰਾਸ ਸਾਹਿਬ ਜੀ ਦੀ ਜਿਹੜੀ ਗੁਰਬਾਣੀ ਹੈ, ਉਸ ਦਾ ਗੁਟਕਾ ਸਾਹਿਬ ਉਸ ਜਗ੍ਹਾ ਦੇ ਉੱਤੇ ਕੂੜੇ ਦੇ ਢੇਰ ਦੇ ਨਾਲ ਬਿਲਕੁਲ ਉੱਥੇ ਉਹ ਰੱਖਿਆ ਪਿਆ ਸੀਗਾ। ਚਲੋ ਜੀ, ਅਸੀਂ ਪੁਲਿਸ ਨੂੰ ਵੀ ਇਨਫੋਰਮ ਕੀਤਾ। ਉਸ ਤੋਂ ਬਾਅਦ ਦੇ ਵਿੱਚ ਅਸੀਂ ਭਾਈ ਸਾਹਿਬ ਨੂੰ ਵੀ ਇਨਫੋਰਮ ਕੀਤਾ, ਜਥੇਦਾਰ ਅਰਸ਼ਦੀਪ ਸਿੰਘ ਜੀ ਨੂੰ। ਇਹ ਚਲੋ ਮੌਕੇ ਤੇ ਪਹੁੰਚ ਰਹੇ ਸੀਗੇ, ਉਸ ਤੋਂ ਪਹਿਲਾਂ ਹੀ ਪੁਲਿਸ ਨੇ ਆ ਕੇ ਉਹ ਜਿਹੜਾ ਆਪਣਾ ਗੁਟਕਾ ਸਾਹਿਬ ਸੀ, ਉਹ ਆਪਾਂ ਗੁਰੂ ਘਰ ਲੈ ਗਏ। ਤੇ ਜਿਹੜੇ ਉੱਥੇ ਨੇੜੇ ਹੀ ਕੈਮਰੇ ਲੱਗੇ ਆ, ਕੈਮਰੇ ਵੀ ਕਿੰਨਾਂ ਦੇ ਘਰੇ ਲੱਗੇ ਆ, ਬਾਅਦ ਦੇ ਵਿੱਚ ਪਤਾ ਲੱਗਾ ਕਿ ਉਹ ਡੇਰਾ ਪ੍ਰੇਮੀ ਸਰਸੇ ਵਾਲੇ ਦੇ ਨਾਲ ਸੰਬੰਧ ਰੱਖਦੇ ਆ ਜਿਹੜੇ, ਤਾਂ ਡੇਰਾ ਪ੍ਰੇਮੀ ਕਵਾਂਗੇ ਕਿਉਂਕਿ ਆਪਦੇ ਨੂੰ ਪ੍ਰੇਮੀ ਕਹਿੰਦੇ ਆ। ਤੇ ਨਾਲ ਉੱਥੇ ਦੋ ਘਰ ਹੋਰ ਆ ਡੇਰਾ ਪ੍ਰੇਮੀਆਂ ਦੇ। ਤੇ ਸਾਡਾ ਤਾਂ ਮੱਥਾ ਉਦੋਂ ਹੀ ਟਣਕ ਗਿਆ ਕਿ ਇਹ ਜਿਹੜਾ ਬੇਅਦਬੀਆਂ ਦੇ ਵਿੱਚ ਜਿਹੜੇ ਚੱਕਰ ਪਹਿਲਾਂ ਪਏ ਆ, ਜਿਹੜਾ ਅਸੀਂ ਕਾਲਾ ਦੌਰ ਵੇਖਿਆ, ਹਜੇ ਤੱਕ ਸਿੱਖ ਕੌਮ ਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਦੇ ਵਿੱਚ ਗ੍ਰਿਫਤਾਰੀਆਂ ਹੋਈਆਂ, ਉਹ ਧਾਰਾ ਹੀ ਇਹੋ ਜਿਹੀ ਲੱਗੀ ਆ ਕਿ ਉਹ ਬੰਦਾ ਮਹੀਨਾ 2 ਮਹੀਨੇ ਵਿੱਚ ਰਹਿ ਕੇ ਤੇ ਬਾਅਦ ਦੇ ਵਿੱਚ ਬਾਹਰ ਆ ਜਾਂਦਾ, ਕੋਈ ਕਾਨੂੰਨ ਸਖਤ ਨਹੀਂ ਬਣਿਆਗਾ। ਤੇ ਜਦੋਂ ਅਸੀਂ ਮੱਥਾ ਟਿਣਕਿਆ ਵੀ ਇਹ ਜਿਹੜਾ ਡੇਰਾ ਪ੍ਰੇਮੀ ਦੇ ਇੱਥੇ ਨੇੜੇ ਘਰ ਹੋ ਸਕਦੇ ਵੀ ਇਹਨਾਂ ਨੇ ਕੋਈ ਸ਼ਰਾਰਤ ਕੀਤੀ ਹੋਵੇ, ਇਹਨਾਂ ਨੇ ਕੋਈ ਇਹ ਮਾੜਾ ਕਰਮ ਕੀਤਾ ਜਿਹੜਾ, ਤੇ ਅਸੀਂ ਪੁਲਿਸ ਨੂੰ ਬੇਨਤੀ ਕੀਤੀ। ਉਸ ਤੋਂ ਬਾਅਦ ਪੁਲਿਸ ਨੇ ਕੇਰਾਂ ਤਾਂ ਆਪਦਾ ਜੋਸ਼ ਦਿਖਾਇਆ ਜਿਵੇਂ ਦਿਖਾਉਂਦੀ ਹੁੰਦੀ ਆ, ਪਰ ਦਬਾਅ ਪਾਇਆ ਸਾਡੇ ਤੇ ਵੀ ਕਿ ਵੀਡੀਓ ਨਹੀਂ ਵਾਇਰਲ ਕਰਨੀ, ਕਿਉਂਕਿ ਬਾਬਾ ਜੀ ਇਹ ਵੀ ਦੋਸ਼ੀ ਭੱਜ ਨਾ ਜਾਣ ਕਿਤੇ, ਆਸੇ-ਪਾਸੇ ਨਾ ਹੋ ਜਾਣ। ਚਲੋ ਅਸੀਂ ਉਹਨਾਂ ਦੀ ਗੱਲ ਮੰਨੀ, ਪੱਤਰਕਾਰ ਵੀ ਮੌਕੇ ਤੇ ਪਹੁੰਚੇ, ਉਹਨਾਂ ਨੇ ਵੀਡੀਓ ਨਹੀਂ ਪਾਈ ਨੈੱਟ ਤੇ। ਚਲੋ ਅਸੀਂ ਕਿਹਾ ਚਲੋ 2-3 ਦਿਨ ਦਾ ਟਾਈਮ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ। ਕੋਈ ਪ੍ਰਸ਼ਾਸਨ ਦੇ ਕੰਨਾਂ 'ਚ ਜੂੰ ਨਹੀਂ ਸਰਕੀ, ਕੋਈ ਉਹਨਾਂ ਨੇ ਅੱਜ ਤੱਕ ਕੋਈ ਕਾਰਵਾਈ ਸਾਨੂੰ ਦਿਖਦੀ ਨਹੀਂ ਕੋਈ ਠੋਸ ਕੀਤੀ ਹੋਵੇ, ਨਾ ਕੋਈ ਬੰਦਾ ਗ੍ਰਿਫਤਾਰ ਕੀਤਾ। ਉਹਨਾਂ ਨੂੰ ਲਿਆਉਂਦੇ ਆ ਪ੍ਰਾਹੁਣਿਆਂ ਵਾਂਗੂ ਬਿਠਾ ਕੇ ਉੱਥੇ, ਤੇ ਉਹਨਾਂ ਨੂੰ ਬਾਅਦ ਚ ਸ਼ਾਮ ਨੂੰ ਜਾਂ 2-3 ਘੰਟਿਆਂ ਬਾਅਦ ਛੱਡ ਦਿੰਦੇ ਆ। ਕੋਈ ਹੁਣ ਤੱਕ ਕਾਰਵਾਈ ਨਹੀਂ ਹੋਈਗੀ, ਕੋਈ ਬੰਦਾ ਨਹੀਂ ਫੜਿਆ ਗਿਆਗਾ। ਸਾਡੀ ਜਿਹੜੀ ਸਿੱਖ ਕੌਮ ਦੇ ਜਥੇਦਾਰ ਜਿਹੜੇ ਬਾਬਾ ਅਰਸ਼ਦੀਪ ਸਿੰਘ ਜੀ, ਇਹ ਕੱਲ ਤੋਂ ਬਾਬਾ ਜੀ ਕਿ ਪਰਸੋਂ ਤੋਂ ਬੈਠੇ? ਪਰਸੋਂ ਤੋਂ ਇਹ ਆਪਣਾ ਭੁੱਖ ਹੜਤਾਲ ਤੇ ਬੈਠੇ ਆ, ਤੇ ਇਹ ਭੁੱਖ ਹੜਤਾਲ ਕਦੇ ਵੀ ਮਰਨ ਵਰਤ ਦੇ ਵਿੱਚ ਬਦਲ ਸਕਦੀ ਆ। ਸੋ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਤੁਸੀਂ ਕੁੰਭਕਰਨੀ ਨੀਂਦ ਦੇ ਵਿੱਚੋਂ ਜਾਗ ਜਾਓ। ਇਹ ਹੁਣ ਅਸੀਂ ਵੀਡੀਓ ਮਜਬੂਰ ਹੋ ਕੇ ਪਾਉਣ ਲੱਗੇ ਆ ਤੇ ਇਹ ਨੈੱਟ ਤੇ ਚੱਲੂਗੀ। ਅਸੀਂ ਇਹ ਬੇਨਤੀ ਕਰਦੇ ਹਾਂ ਸਾਰੀ ਸੰਗਤ ਨੂੰ ਜਿਹੜੇ ਗੁਰੂ ਸਾਹਿਬ ਨੂੰ ਪਿਆਰ ਕਰਦੇ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਸਾਡਾ ਸਾਥ ਦਿਓ। ਜਥੇਬੰਦੀਆਂ ਸਿੰਘ ਬੈਠੇ ਆ ਇੱਥੇ, ਮਹਾਂਪੁਰਸ਼ ਬੈਠੇ ਆ, ਇਹਨਾਂ ਦਾ ਸਾਥ ਦਿਓ। ਤੁਹਾਡਾ ਕੋਈ ਹੋਰ ਕੋਈ ਨਹੀਂ ਮੰਗਦੇ ਕਿ ਤੁਸੀਂ ਉੱਥੋਂ ਪਦਾਰਥ ਮੰਗਦੇ ਆ, ਸਾਡਾ ਘੱਟੋ ਘੱਟ ਸਾਥ ਤਾਂ ਦਿਓ। ਸਾਡਾ ਸਿੰਘ ਮਰਨ ਕਿਨਾਰੇ ਹੋਇਆ ਬੈਠਾ ਹੈ, ਦੇਖੋ ਕੀ ਸਿਹਤ ਇਹਨਾਂ ਦੀ ਵਿਗੜੀ, ਦਿਨੋਂ ਦਿਨ ਵਿਗੜਦੀ ਜਾ ਰਹੀ ਆ, ਤੇ ਹੋ ਸਕਦਾ ਕੋਈ ਨਾ ਕੋਈ ਇਹੋ ਜਿਹਾ ਭਾਣਾ ਵਾਪਰ ਜੇ। ਤਾਂ ਸ਼ਹਿਰ ਦੇ ਵਿੱਚ ਸ਼ਾਂਤੀ ਬਣੀ ਰਹਿਣੀ ਚਾਹੀਦੀ ਆ। ਅਸੀਂ ਕਦੇ ਵੀ ਇਹ ਨਹੀਂ ਚਾਹੁੰਦੇ ਕਿ ਸ਼ਹਿਰ ਦੇ ਵਿੱਚ ਦੰਗਾ ਫਸਾਦ ਹੋਵੇ, ਕਿਉਂਕਿ ਹਰੇਕ ਵੀ ਆਪਦੇ ਕੰਮ ਦੇ ਵਿੱਚ ਬਿਜੀ ਆ। ਇਹੋ ਜਿਹੀਆਂ ਜਿਹੜੇ ਘਟੀਆ ਹਰਕਤਾਂ ਕਰਦੇ ਲੋਕ, ਉਹਨਾਂ ਨੂੰ ਚੁੱਕ ਕੇ ਡਿਬਰੂਗੜ੍ਹ ਭੇਜਣਾ ਚਾਹੀਦਾ। ਜਿਹੜੇ ਕੋਈ ਚੰਗਾ ਕਾਰਜ ਕਰਦਾ ਜਾਂ ਕੋਈ ਸਿੱਖੀ ਨਾਲ ਜੋੜਦਾ ਜਾਂ ਕੋਈ ਅੰਮ੍ਰਿਤ ਛਕਾਉਂਦਾ, ਉਹਨਾਂ ਵਾਸਤੇ ਜੇਲ੍ਹਾਂ ਬਣੀਆਂ ਉਹ, ਜਿੱਥੇ ਕੋਈ ਜਾ ਨਹੀਂ ਸਕਦਾ ਨਾ ਕੋਈ ਆ ਸਕਦਾ। ਪਰ ਜਿਹੜੇ ਇਹੋ ਜਿਹੇ ਦੁਸ਼ਟ ਆ, ਮੈਂ ਤਾਂ ਅਜੇ ਤੱਕ ਵੇਖਿਆ ਨਹੀਂ ਕੋਈ ਉਹਨੂੰ ਕਿਸੇ ਦੁਸ਼ਟ ਬੰਦੇ ਨੂੰ ਜਿਹੜਾ ਸਮਾਜ ਦੇ ਲਈ ਕਲੰਕ ਲੱਗਾ ਜਿਹੜਾ ਸਮਾਜ ਤੇ, ਉਹਨੂੰ ਕੋਈ ਬਾਹਰ ਘੱਲਦਾ ਹੋਵੇ, ਉੱਥੇ ਜੇਲ੍ਹ ਦੇ ਵਿੱਚ ਭੇਜਦਾ ਹੋਵੇ ਡਿਬਰੂਗੜ੍ਹ। ਅੱਗੇ ਆਪਣੀ ਜਿਹੜੀ ਬੇਨਤੀ ਆ, ਉਹ ਮਹਾਂਪੁਰਸ਼ ਬੈਠੇ ਹਨ ਸੰਤ ਬਾਬਾ ਸਤਨਾਮ ਸਿੰਘ ਜੀ, ਅਗਲੀਆਂ ਜਿਹੜੀਆਂ ਇਹ ਵਿਚਾਰਾਂ ਉਹ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫੋਨ ਨੰਬਰ ਬੋਲ ਦਿਓ।
ਵਾਹਿਗੁਰੂ ਜੀ ਕੀ ਫਤਿਹ।
ਫੋਨ
ਅਸੀਂ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਸਾਡੇ ਸਬਰ ਨੂੰ ਵਾਰ-ਵਾਰ ਕਿਉਂ ਪਰਖਿਆ ਜਾਂਦਾ? ਜੇ ਸਾਡੇ ਪੰਜਾਬ ਦੀ ਧਰਤੀ ਤੇ, ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਹੀ ਇਹ ਇਨਸਾਫ ਸਾਨੂੰ ਨਾ ਮਿਲੇਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ, ਗੁਰਬਾਣੀ ਦੀ ਬੇਅਦਬੀ ਦਾ, ਇਹ ਹੋਰ ਇਨਸਾਫ ਕਿੱਥੇ ਮਿਲੇਗਾ?
ਚੱਕ ਕੇ
ਇੱਥੇ ਜੇ ਕੋਈ ਅੰਮ੍ਰਿਤ ਛਕਾਉਂਦਾ, ਕੋਈ ਖਾਲਸਾ ਵੀਰ ਚਲਾਉਂਦਾ, ਬੱਚਿਆਂ ਨੂੰ ਨਸ਼ੇ ਛਡਾਉਂਦਾ ਤੇ ਉਹਨਾਂ ਨੂੰ ਫੱਟ ਚੱਕ ਕੇ ਨਸ਼ੇ ਲਾ ਕੇ ਜੇਲ੍ਹਾਂ 'ਚ ਸਿੱਟਿਆ ਜਾਂਦਾ। ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਕਰਾਉਂਦੇ ਆ, ਘਟੀਆ ਕਰਤੂਤ ਕਰਦੇ ਆ, ਸ਼ਾਂਤ ਮਾਹੌਲ ਨੂੰ ਅਸ਼ਾਂਤ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਖੁੱਲ੍ਹਾਂ ਦਿੱਤੀਆਂ ਜਾਂਦੀਆਂ, ਖੁੱਲ੍ਹੇ ਛੱਡਿਆ ਜਾਂਦਾ। ਅੱਜ ਕਿੰਨੇ ਦਿਨ ਹੋ ਗਏ ਇਸ ਗੱਲ ਨੂੰ, ਸਾਡਾ ਸਿੰਘ ਜਿਹੜਾ ਹੈ ਭੁੱਖ ਹੜਤਾਲ ਤੇ ਬੈਠਾ ਜਥੇਦਾਰ ਅਰਸ਼ਦੀਪ ਸਿੰਘ, ਤੇ ਜੇ ਇਹ ਸਿੰਘ ਤੇ ਕੋਈ ਭਾਣਾ ਵਾਪਰ ਜਾਂਦਾ, ਜੇ ਪ੍ਰਸ਼ਾਸਨ ਕੁੰਭਕਰਨੀ ਨਾ ਨੀਂਦ ਜਾਗਿਆ, ਅਸੀਂ ਇਹ ਚੇਤਾਵਨੀ ਦੇਣੀ ਚਾਹੁੰਦੇ ਹਾਂ, ਅਸੀਂ ਕੱਲ੍ਹ ਤੱਕ ਦੇਖਦੇ ਹਾਂ, ਜੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਕੱਲ੍ਹ ਨੂੰ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਇਕੱਤਰ ਕਰਕੇ ਅਸੀਂ ਕੋਈ ਵੱਡਾ ਸੰਘਰਸ਼ ਵਿੱਢਾਂਗੇ, ਵੱਡਾ ਕਾਰਜ ਕੋਈ ਵੀ ਅਸੀਂ ਜਿਹੜਾ ਪੰਥ ਨੂੰ ਜਿਹੜਾ ਗੁਰਮਤਾ ਹੋਊਗਾ ਉਹਦੇ ਅਨੁਸਾਰ ਸੰਘਰਸ਼ ਵਿੱਢਿਆ ਜਾਵੇਗਾ। ਨਹੀਂ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਉਹ ਦੋਸ਼ੀ ਆ ਜਿਹੜੇ ਜਿਨ੍ਹਾਂ ਨੇ ਘਟੀਆ ਕਰਤੂਤ ਕੀਤੀ ਹੈ, ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਕੀਤਾ ਜਾਵੇ, ਉਹਨਾਂ ਤੇ ਪਰਚਾ ਪਾਇਆ ਜਾਵੇ ਤੇ ਕੌਮ ਨੂੰ ਇਨਸਾਫ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫੋਨ ਨੰਬਰ ਬੋਲ ਦਿਓ।
ਹਾਂਜੀ, ਇਹ ਆਪਣਾ ਜੇ ਕਿਸੇ ਮੇਰੇ ਵੀਰ ਨੇ ਕੋਈ ਕੰਟੈਕਟ ਕਰਨਾ ਜਾਂ ਕੋਈ ਕਿਸੇ ਸੰਗਤ ਨੇ ਕੋਈ ਗੱਲ ਵੀ ਪੁੱਛਣੀ ਹੈ ਸੰਘਰਸ਼ ਬਾਰੇ ਜਾਂ ਬਾਬਾ ਜੀ ਦੀ ਸਿਹਤ ਬਾਰੇ, ਕਿਉਂਕਿ ਦਿਨੋਂ ਦਿਨ ਇਹਨਾਂ ਦੀ ਸਿਹਤ ਦੇ ਵਿੱਚ ਗਿਰਾਵਟ ਆ ਰਹੀ ਆ, ਉਹ ਬੇਨਤੀ ਇਹੀ ਆ ਕਿ ਤੁਹਾਡੇ ਕੋਲੇ ਹੁਣ ਮੌਕਾ ਹੈਗਾ, ਇਹ ਮੌਕਾ ਸੰਭਾਲ ਲਓ, ਕਿਉਂਕਿ ਪੰਜਾਬ ਅੱਗੇ ਬਹੁਤ ਹੀ ਦੁਖੀ ਹਾਲਤ ਦੇ ਵਿੱਚ ਹੋਇਆ ਪਿਆ, ਕੋਈ ਨਸ਼ਿਆਂ ਨਾਲ ਮਰ ਰਿਹਾ, ਕੋਈ ਕੁਛ ਹੋ ਰਿਹਾ।
ਸ਼ੂਗਰ ਤੋਂ ਸ਼ੂਗਰ ਦੀ।
ਤੇ ਬਾਬਾ ਜੀ ਜਿਹੜੇ ਆਪਣੇ ਜਥੇਦਾਰ ਜੀ ਅਰਸ਼ਦੀਪ ਸਿੰਘ ਜੀ, ਇਹ ਸ਼ੂਗਰ ਦੇ ਜਿਹੜੇ ਆਪਣੇ ਮਰੀਜ਼ ਹਨ, ਦਿਨੋਂ ਦਿਨ ਇਹਨਾਂ ਦੀ ਹਾਲਤ ਵਿਗੜਦੀ ਜਾ ਰਹੀ ਆ, ਸਾਥੋਂ ਵੇਖੀ ਨਹੀਂ ਜਾ ਰਹੀ। ਅਸੀਂ ਬਾਰ-ਬਾਰ ਬੇਨਤੀਆਂ ਕਰ ਰਹੇ ਇਹਨਾਂ ਨੂੰ ਕਿ ਤੁਸੀਂ ਇਹ ਨਾ ਕਦਮ ਚੱਕੋ, ਪਰ ਇਹ ਆਪਦੇ ਜਿਹੜੇ ਅਟੱਲ ਖੜੇ ਆ।
ਤੇ ਇਹ ਆਪਦਾ ਸਟੈਂਡ ਤੇ ਖੜੇ ਆ, ਕਹਿੰਦੇ ਜਾਨ ਤਾਂ ਚਲੀ ਜਾਊਗੀ ਪਰ ਇਹ ਸਿੰਘ ਕੋਈ ਇਹੋ ਜਿਹਾ ਨਹੀਂ ਕਰ ਸਕਦਾ ਕਾਰਜ ਜਿਹਦੇ ਨਾਲ ਕਿ ਖਾਲਸਾ ਪੰਥ ਦੀ ਕਚਹਿਰੀ ਦੇ ਵਿੱਚ ਇਹਨਾਂ ਨੂੰ ਨੀਵਾਂ ਹੋਣਾ ਪੈ ਜਾਊ। ਤੇ ਸੋ ਬੇਨਤੀਆਂ ਇਹੀ ਆ ਕਿ ਜਿਸ ਕਿਸੇ ਵੀ ਵੀਰ ਭੈਣ ਨੇ ਕੋਈ ਵੀ ਸੰਪਰਕ ਕਰਨਾ ਸਾਡੇ ਨਾਲ ਜਿਹੜੇ ਅਗਲੇ ਸੰਘਰਸ਼ ਵਾਸਤੇ, ਤਾਂ ਉਹ ਆਪਣੇ ਸਾਡੇ ਨਾਲ ਕੰਟੈਕਟ ਕਰ ਸਕਦਾ। ਸਾਡੇ ਮੋਬਾਈਲ ਨੰਬਰ ਹਨ 95924 57155। ਬਾਬਾ ਜੀ ਦਾ ਨੰਬਰ ਜੀ
75891 65528।
ਆਪ ਜੀ ਦਾ,
98723 55523 ਜੀ।
ਆਪ ਜੀ ਜਥੇਦਾਰ,
98768 68413।
ਆਪ ਜੀ।
99142 91103।
ਤੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤੇ ਉਹ ਜਾਣਕਾਰੀ ਸਾਥੋਂ ਲੈ ਸਕਦਾ ਹੈ। ਹੁਣ ਸੰਘਰਸ਼ ਜਿਹੜਾ ਉਹ ਹਜੇ ਤੱਕ ਅਸੀਂ ਪੂਰਾ ਸੰਘਰਸ਼ ਬਾਬਾ ਜੀ ਆਪਦੇ ਗ੍ਰਹਿ ਵਿਖੇ ਹੀ ਇਹ ਜਿਹੜਾ ਸੰਘਰਸ਼ ਲੜ ਰਹੇ ਆ। ਅਸੀਂ ਇਹਨਾਂ ਨੂੰ ਬੇਨਤੀ ਇਹੀ ਕਰਾਂਗੇ ਕਿ ਤੁਹਾਡੇ ਨਾਲ ਅਸੀਂ ਸਿੱਖ ਕੌਮ ਪੂਰੀ ਖੜੂਗੀ, ਕਿਉਂਕਿ ਜਿਹੜੇ ਗੁਰੂ ਸਾਹਿਬ ਆ, ਗੁਰਬਾਣੀ ਆ, ਉਹਨਾਂ ਨੂੰ ਦਰਜਾ ਸਾਡਾ ਗੁਰੂ ਦਾ ਮਿਲਿਆ, ਅਸੀਂ ਗੁਰੂ ਤੋਂ ਬਾਹਰ ਨਹੀਂ ਜਾ ਸਕਦੇ। ਕਹਿੰਦੇ ਮੱਕੇ ਤੋਂ ਪਰੇ ਤਾਂ ਉਜਾੜ ਹੀ ਆ, ਤੇ ਸਿੱਖਾਂ ਵਾਸਤੇ ਵੀ ਇਹ ਜਿਹੜਾ ਆਪਣਾ ਇਹ ਗੁਰਬਾਣੀ ਆ, ਚਾਹੇ ਉਹ ਕਿਸੇ ਵੀ ਅੱਖਰ, ਇੱਕ ਇੱਕ ਅੱਖਰ ਅਸੀਂ ਗੁਰੂ ਰੂਪ ਮੰਨਦੇ ਉਹਨਾਂ ਨੂੰ। ਸਾਡੀ ਗੁਰਬਾਣੀ, ਸਿੱਖਾਂ ਦੀ ਗੁਰਬਾਣੀ ਦਾ ਨਿਰਾਦਰ ਹੋ ਰਿਹਾ ਦਿਨੋਂ ਦਿਨ, ਤੇ ਸਿੱਖਾਂ ਦਾ ਇਹ ਇੱਕ ਪੰਜਾਬ ਹੀ ਆ ਜਿਹੜਾ ਅਸੀਂ ਕਹਿ ਸਕਦੇ ਹਾਂ ਵੀ ਸਿੱਖਾਂ ਦਾ ਇਹ, ਜਿਹਦੇ ਵਿੱਚ ਸਿੱਖ ਵਸੋਂ ਜ਼ਿਆਦੇ ਆ। ਤੇ ਪੰਜਾਬ ਦੇ ਵਿੱਚ ਹੀ ਉਹ ਸਾਡਾ ਸਿੱਖਾਂ ਦਾ ਘਾਣ ਕਰ ਰਹੇ ਆ। ਸੁਧਰ ਜੋ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਤੇ ਚੇਤਾਵਨੀ ਵੀ ਆ ਸਾਡੇ ਵੱਲੋਂ, ਜੇ ਕੁਝ ਨਾ ਤੁਸੀਂ ਕੀਤਾ ਕੱਲ ਤੱਕ ਤਾਂ ਅਗਲਾ ਸੰਘਰਸ਼ ਫੇਰ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਵੇਂ ਸਿੱਖ ਕੌਮ ਲੜਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ
ਦਾਸ ਜਸਵਿੰਦਰ ਸਿੰਘ ਘੋਲੀਆ, ਮੀਤ ਪ੍ਰਧਾਨ ਸੂਬਾ ਯੂਨਾਈਟਿਡ ਅਕਾਲੀ ਦਲ ਤੇ ਨਿਹੰਗ ਸਿੰਘ ਖਾਲਸਾ ਦਲ, ਨਿਗਰਾਨ ਗੁਰਦੁਆਰਾ ਸਾਹਿਬ ਤੋਂ। ਦਾਸ ਕੱਲ੍ਹ ਦਾ ਪਰਸੋਂ ਤੋਂ ਹੀ ਬਾਬਾ ਅਰਸ਼ਦੀਪ ਸਿੰਘ ਕੋਲੇ ਅਸੀਂ ਹੈਗੇ ਆਂਗੇ। ਇਹਨਾਂ ਦਾ ਭੁੱਖ ਹੜਤਾਲ ਤੇ ਬਹਿਣਾ ਮਜਬੂਰੀ ਕਾਰਨ, ਮਜਬੂਰੀ ਕੀ ਪਰਸੋਂ ਤੋਂ ਬਾਬਾ ਜੀ ਦੇ ਪੋਥੀ ਉੱਥੋਂ ਗੁਟਕਾ ਸਾਹਿਬ ਮਿਲਿਆ। ਇਹਨਾਂ ਨੇ ਆਪ ਸਾਰਾ ਮੂਵੀ ਵੀ ਬਣਾਈ, ਹੱਥੀਂ ਚੁਕਾਇਆ ਵੀ ਸਭ ਕੁਛ। ਉਹਨਾਂ ਨੇ ਕਿਹਾ ਵੀ ਇਹਨੂੰ ਗੱਲ ਨੂੰ ਉਹ ਨਾ ਕਰੋ, ਅਸੀਂ ਫੜ ਕੇ ਅੰਦਰ ਕਰਦੇ ਹਾਂ। ਹਾਲ ਤੱਕ ਪ੍ਰਸ਼ਾਸਨ ਨੇ ਕੁਛ ਨਹੀਂ ਕੀਤਾ। ਇਸ ਕਰਕੇ ਅਗਲੀ ਚੇਤਾਵਨੀ ਹੈ ਸਾਡੀ ਵੀ ਜੇ ਕੱਲ੍ਹ ਸਵੇਰ ਤੱਕ ਕੁਛ ਨਾ ਹੋਇਆ ਤੇ ਕੱਲ੍ਹ ਨੂੰ ਅਸੀਂ ਇਹ ਫਿਰ ਵੱਡਾ ਸੰਘਰਸ਼ ਕਰਾਂਗੇ। ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਸੇ ਕਰਕੇ ਬੈਠੀਆਂ ਸੀ। ਕੱਲਾ ਕੱਲਾ ਸਿੰਘ ਜਥੇਬੰਦੀ ਦਾ ਮੁਖੀ ਹੈ ਜਿੰਨੇ ਬੈਠੇ ਆ। ਇਸ ਕਰਕੇ ਬਹੁਤ ਵੱਡੇ ਲੈਵਲ ਤੇ ਸੰਘਰਸ਼ ਹੋਣਾ। ਇਸ ਪ੍ਰਸ਼ਾਸਨ ਨੂੰ ਹੁਣ ਵੀ ਨਿਮਰਤਾ ਸਹਿਤ ਬੇਨਤੀ ਵੀ ਜਲਦੀ ਇਹ ਮਸਲੇ ਜਿਹੜੇ ਬਾਬਾ ਜੀ ਅਰਸ਼ਦੀਪ ਸਿੰਘ ਜੀ ਕਹਿੰਦੇ ਨੇ, ਇਹ ਹੱਲ ਕਰੋ ਤੇ ਸਾਨੂੰ ਵੀ ਮਤਲਬ ਆਪਦੀ ਜਿਹੜੀ ਸਾਡੀ ਅੰਦਰ ਸਾਡੇ ਦਰਦ ਹੈ ਗੁਰਬਾਣੀ ਦੇ, ਉਹਨੂੰ ਵੀ ਮਲਮ ਲੱਗੇ ਤੇ ਤੁਹਾਨੂੰ ਵੀ ਸਕੂਨ ਮਿਲੇ। ਤੇ ਇਸ ਕਰਕੇ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਬਾਬਾ ਜੀ,
ਫਤਿਹ ਦੀ ਸਾਂਝ ਪਾ ਦੇ।
ਗੱਜ ਕੇ, ਜਿਵੇਂ ਉਹ ਤੇ ਬੋਲੇ ਸੀ ਵੀ ਕੋਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਮਾਲਕ ਨਹੀਂ।
ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਜੋ ਇਹ ਸਮੂਹ ਸਿੱਖ ਨਿਹੰਗ ਸਿੰਘ ਜਥੇਬੰਦੀਆਂ ਇਕੱਤਰ ਹੋਈਆਂ, ਆਪ ਜੀ ਨੂੰ ਮੇਰੇ ਤੋਂ ਪਹਿਲਾਂ ਗੁਰਮੁਖ ਪਿਆਰੇ ਵੀਰਾਂ ਨੇ ਸਾਡੇ ਸਤਿਕਾਰਯੋਗ ਬਾਬਾ ਅਰਸ਼ਦੀਪ ਸਿੰਘ ਜੀ ਜੋ ਇਹ ਹੜਤਾਲ ਤੇ ਬੈਠੇ ਪਰਸੋਂ ਤੋਂ ਲੈ ਕਰਕੇ, ਉਹਨਾਂ ਦੇ ਮਨ ਦੇ ਵਿੱਚ ਅੱਜ ਨਹੀਂ ਪਹਿਲਾਂ ਵੀ ਬਹੁਤ ਅਸੀਂ ਵੇਖਦੇ ਹਾਂ ਕਾਫੀ ਸਮੇਂ ਤੋਂ ਕਿ ਸਿੱਖੀ ਦਾ ਬਹੁਤ ਉਹਨਾਂ ਦੇ ਅੰਦਰ ਦਰਦ ਆ। ਇਹ ਹੁਣ ਜਿਹੜੀ ਪ੍ਰਸ਼ਾਸਨ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ ਉੱਥੇ, ਇਹਨਾਂ ਨੂੰ ਬਹੁਤ ਮਜਬੂਰ ਹੋ ਕੇ ਬੜੇ ਦੁਖੀ ਹਿਰਦੇ ਦੇ ਨਾਲ ਹੋ ਕੇ ਇਹਨਾਂ ਨੂੰ ਅੱਜ ਇਹ ਭੁੱਖ ਹੜਤਾਲ ਤੇ ਬੈਠਣਾ ਪਿਆ। ਸੋ ਸਾਰੇ ਜਥੇਬੰਦੀਆਂ ਦੇ ਮੁਖੀ ਆ, ਅੱਜ ਪ੍ਰਸ਼ਾਸਨ ਨੂੰ ਫੇਰ ਸਾਰਾ ਸਿੰਘਾਂ ਨੇ ਵਿਚਾਰ ਵਟਾਂਦਰਾ ਕੀਤਾ। ਅਸੀਂ ਉਹਨਾਂ ਨੂੰ ਬੇਨਤੀ ਕਰਦੇ, ਚੇਤਾਵਨੀ ਵੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਮਸਲੇ ਨੂੰ ਹੱਲ ਕੀਤਾ ਜਾਵੇ, ਦੋਸ਼ੀ ਆ ਫੜ ਕੇ ਉਹਨੂੰ ਅੰਦਰ ਦਿੱਤਾ ਜਾਵੇ। ਮਸਲੇ ਮੋਗੇ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਵੱਡੇ ਆ। ਸੋ ਅਸੀਂ ਅੱਜ ਫੇਰ ਬੇਨਤੀ ਕਰਦੇ ਹਾਂ, ਉਸ ਤੋਂ ਬਾਅਦ ਕਿ ਜਿਹੜੀਆਂ ਸਿੱਖ ਜਥੇਬੰਦੀਆਂ ਇਕੱਤਰ ਹੋ ਕੇ ਅਗਲਾ ਪ੍ਰੋਗਰਾਮ ਵੱਡਾ ਲਿਖਣਗੀਆਂ, ਉਹਦੀ ਜਿਹੜੀ ਜ਼ਿੰਮੇਵਾਰੀ ਆ ਫਿਰ ਪ੍ਰਸ਼ਾਸਨ ਦੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।